ਰੈਡੀ। ਇੱਕ ਅੰਗਰੇਜ਼ ਆਪਣੇ ਦੋਸਤ ਨੂੰ ਮਿਲਣ ਵਾਸਤੇ ਇੰਡੀਆ ਆਇਆ ਡੰਡੀ। ਕਨਾਟ ਪੈਲੇਸ ਵਿੱਚ ਜਾਂਦਿਆਂ ਉਸ ਦੀ ਕਾਰ ਰੁਕ ਗਈ ਡੰਡੀ। ਚਲਾਉਣ ਦੀ ਕੋਸ਼ਿਸ਼ ਕੀਤੀ, ਚੱਲੀ ਨਾ ਡੰਡੀ। ਇੰਡੀਆ ਦੇ ਗੱਡੀ ਠੀਕ ਕਰਨ ਵਾਸਤੇ ਗੁਰਾਂ ਦਾ ਉਸ ਨੂੰ ਗਿਆਨ ਨਹੀਂ ਸੀ। ਬੜੀ ਮੁਸੀਬਤ ਡੰਡੀ। ਤਰ੍ਹਾਂ-ਤਰ੍ਹਾਂ ਦੇ ਲੋਕਾਂ ਨੂੰ ਇਸ਼ਾਰਾ ਕਰ ਕੇ ਮਦਦ ਮੰਗੀ, ਕੋਈ ਰੁਕਿਆ ਨਾ ਡੰਡੀ। ਆਖ਼ਰ ਵਿੱਚ ਇੱਕ ਸਰਦਾਰ ਜੀ ਆਏ। ਉਸ ਨੇ ਗੋਰੇ ਦੀ ਮੁਸੀਬਤ ਬਾਰੇ ਧਿਆਨਪੂਰਵਕ ਸੁਣਿਆ ਡੰਡੀ। ਤੁਰੰਤ ਗੱਡੀ ਦਾ ਬੋਨਟ ਖੋਲ੍ਹ ਕੇ ਦੇਖਿਆ ਕਿ ਇੱਕ ਸਪਾਰਕ ਪਲੱਗ ਕੰਮ ਨਹੀਂ ਸੀ ਕਰ ਰਿਹਾ ਡੰਡੀ। ਉਸ ਨੇ ਆਪਣੇ ਪੈਸੇ ਖਰਚ ਕੇ ਲੋੜੀਂਦਾ ਸਮਾਨ ਲਿਆ ਕੇ ਕਾਰ ਵਿੱਚ ਫਿੱਟ ਕਰਤਾ। ਕਾਰ ਚੱਲਣ ਲੱਗ ਪਈ ਡੰਡੀ। ਗੋਰਾ ਬੜਾ ਸ਼ੁਕਰਗੁਜ਼ਾਰ ਹੋ ਰਿਹਾ ਸੀ ਡੰਡੀ। ਸਰਦਾਰ ਜੀ ਨੇ ਦੋਵੇਂ ਹੱਥ ਜੋੜ ਕੇ ਫ਼ਤਿਹ ਬੁਲਾਈ ਅਤੇ ਚੱਲਦਾ ਬਣਿਆ ਡੰਡੀ। ਗੋਰੇ ਨੂੰ ਸਰਦਾਰ ਦਾ ਚੰਗਾ ਵਤੀਰਾ ਬੜਾ ਵਧੀਆ ਲੱਗਿਆ ਡੰਡੀ। ਇੰਨਾ ਚੰਗਾ ਲੱਗਿਆ ਕਿ ਜਿੰਨਾ ਚਿਰ ਉਹ ਦਿੱਲੀ ਵਿੱਚ ਰਿਹਾ, ਆਪਣੇ ਦੋਸਤ ਨਾਲ ਸਿੱਖਾਂ ਦੇ ਗੁਰਦੁਆਰਿਆਂ ਵਿੱਚ ਦਰਸ਼ਨ ਕਰਨ ਜਾਂਦੇ ਰਹੇ, ਸੇਵਾ ਕਰਦੇ ਰਹੇ, ਲੰਗਰ ਛਕਦੇ ਰਹੇ ਡੰਡੀ। ਵਾਪਸ ਇੰਗਲੈਂਡ ਜਾ ਕੇ ਉੱਥੇ ਗੁਰਦੁਆਰਿਆਂ ਵਿੱਚ ਜਾ ਕੇ ਆਪਣੇ ਸਾਕ ਸੰਬੰਧੀਆਂ, ਦੋਸਤਾਂ ਨਾਲ ਜਾਂਦੇ ਰਹੇ ਡੰਡੀ। ਉਹਨਾਂ ਨਾਲ ਸਿੱਖਾਂ ਬਾਰੇ ਜਾਣਕਾਰੀ ਲੈਂਦੇ ਰਹੇ ਅਤੇ ਫਿਰ ਇੱਕ ਦਿਨ ਉਹ ਖੁਦ ਅੰਮ੍ਰਿਤ ਛਕ ਕੇ ਉਹ ਸਰਦਾਰ ਮੈਂਡੀ ਸਿੰਘ ਬਣ ਗਿਆ ਡੰਡੀ। ਦੇਵ ਸਰਪੰਚ ਦਾ ਮੁੰਡਾ ਆਪਣੇ ਆਪ ਨੂੰ ਐਮ ਐਲ ਏ ਦਾ ਖਾਸਮ-ਖਾਸ ਰੈਡੀ ਸਮਝਦਾ ਸੀ ਡੰਡੀ। ਐਮ ਐਲ ਏ ਸਾਹਿਬ ਵੀ ਉਸ ਨੂੰ ਆਪਣਾ ਸਮਝਦਾ ਸੀ। ਪਰ ਅਚਾਨਕ ਪਿੰਡ ਦਾ ਇੱਕ ਨੌਜਵਾਨ, ਜੋ ਹਰ ਪੁੱਠੇ ਕੰਮ ਕਰਦਾ ਸੀ, ਐਮ ਐਲ ਏ ਸਾਹਿਬ ਦੇ ਨੇੜੇ ਹੋ ਗਿਆ ਡੰਡੀ। ਦੇਵ ਸਰਪੰਚ ਦਾ ਮੁੰਡਾ ਉਸ ਤੋਂ ਖਿਝਣ ਲੱਗਾ ਡੰਡੀ। ਇੱਕ ਦੋ ਮੌਕੇ ਅਜਿਹੇ ਆਏ ਜਦੋਂ ਦੋਵੇਂ ਇੱਕ ਦੂਜੇ ਦੇ ਸਾਹਮਣੇ ਹੋਏ ਅਤੇ ਐਮ ਐਲ ਏ ਨੇ ਨਵੇਂ ਨੌਜਵਾਨ ਦਾ ਸਾਥ ਦਿੱਤਾ ਡੰਡੀ। ਦੇਵ ਸਰਪੰਚ ਦਾ ਮੁੰਡਾ ਅੱਕ ਕੇ ਦੂਜੀ ਪਾਰਟੀ ਵਿੱਚ ਚਲਾ ਗਿਆ ਡੰਡੀ। ਜਦੋਂ ਫਿਰ ਵੋਟਾਂ ਪਈਆਂ ਤਾਂ ਦੇਵ ਸਰਪੰਚ ਦੇ ਮੁੰਡੇ ਦੀ ਪਾਰਟੀ ਜਿੱਤ ਗਈ ਡੰਡੀ। ਉਸ ਪਾਰਟੀ ਦਾ ਐਮ ਐਲ ਏ ਵੀ ਬਣ ਗਿਆ ਡੰਡੀ। ਉਸ ਐਮ ਐਲ ਏ ਨੇ ਦੋ ਕੁ ਮਹੀਨਿਆਂ ਬਾਅਦ ਪਾਰਟੀ ਰੱਖੀ ਡੰਡੀ। ਜਦੋਂ ਦੇਵ ਦਾ ਮੁੰਡਾ ਪਾਰਟੀ ਰੱਖੀ ਵਾਲੀ ਥਾਂ ਗਿਆ ਤਾਂ ਉੱਥੇ ਨਵਾਂ ਨੌਜਵਾਨ ਉਸ ਤੋਂ ਪਹਿਲਾਂ ਐਮ ਐਲ ਏ ਸਾਹਿਬ ਦੇ ਨਾਲ ਬੈਠਾ ਸੀ ਡੰਡੀ। ਉਸ ਨੂੰ ਦੇਖ ਕੇ ਦੇਵ ਦਾ ਮੁੰਡਾ ਘਬਰਾ ਗਿਆ ਡੰਡੀ। ਉਸ ਨੇ ਆਪਣੇ ਸਾਥੀ ਨੂੰ ਕਿਹਾ, ਇਹ ਇੱਥੇ ਕੀ ਕਰਦਾ ਹੈ? ਇਹ ਤਾਂ ਦੂਜੀ ਪਾਰਟੀ ਦਾ ਬੰਦਾ ਹੈ ਡੰਡੀ। ਉਸ ਦਾ ਸਾਥੀ ਕਹਿਣ ਲੱਗਾ, ਕੁਝ ਆਦਮੀ ਲੀਡਰਾਂ ਦੇ ਕਮਾਊ ਪੁੱਤ ਹੁੰਦੇ ਐ ਡੰਡੀ। ਉਹ ਇੱਕ ਪਾਰਟੀ ਦੇ ਨਹੀਂ, ਸਾਂਝੇ ਬਿੱਲੇ ਹੁੰਦੇ ਐ ਡੰਡੀ। ਜੋ ਹੁਣ ਰਾਤ ਦਿਨ ਤੇਰੀ ਸੇਵਾ ਕਰਦੀ ਰਹੂ ਡੰਡੀ। ਜੇ ਉਹ ਨਾ ਮਰਦੀ ਤਾਂ ਇਸ ਅਵਸਥਾ ਵਿੱਚ ਆ ਕੇ ਉਸ ਨੇ ਮੰਜੇ ਉੱਤੇ ਪਈ ਰਹਿਣਾ ਸੀ, ਤੁਰਨ ਫਿਰਨ ਤੋਂ ਵੀ ਲਾਚਾਰ ਡੰਡੀ। ਉਲਟਾ ਹੁਣ ਤੂੰ ਉਸ ਦੀ ਸੇਵਾ ਕਰਨੀ ਸੀ ਡੰਡੀ।